ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਦਇਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਵਖਾਨਾ। ਜੇ ਸੋ ਚੰਦਾ ਉਗਵਹਿ, ਸੂਰਜ ਚੜ੍ਹੈ ਹਜ਼ਾਰ। ਏਤੇ ਚਾਨਣ ਹੁੰਦਿਆਂ ਗੁਰ ਬਿਨਾ ਘੋਰ ਅੰਧਾਰ। ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਾਜ਼ਰੀ ਦੇ ਅੰਦਰ ਜੁੜ ਬੈਠੇ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਆਪ ਜੀ ਵਡਭਾਗੇ ਹੋ, ਧੰਨਤਾ ਦੇ ਯੋਗ ਹੋ, ਜੋ ਕਿ ਕਾਫੀ ਲੰਬੇ ਸਮੇਂ ਤੋਂ ਸਤਿਗੁਰਾਂ ਦੀ ਪਾਵਨ ਹਾਜ਼ਰੀ ਅੰਦਰ ਜੁੜ ਕੇ ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਹਿਲੇ ਪ੍ਰਕਾਸ਼ ਗੁਰਪੁਰਬ ਨੂੰ ਮੁੱਖ ਰੱਖਦਿਆਂ ਸਤਿਗੁਰਾਂ ਦੀ ਪਾਵਨ ਹਜ਼ੂਰੀ ਅੰਦਰ ਬੈਠ ਕੇ ਗੁਰੂ ਸਵਾਰੇ ਕੀਰਤਨੀਆਂ ਪਾਸੋਂ ਗੁਰਬਾਣੀ ਕੀਰਤਨ, ਗੁਰ ਇਤਿਹਾਸ ਸੁਣ ਕੇ ਆਪਣਾ ਜੀਵਨ ਸਫਲਾ ਕਰ ਰਹੇ ਹੋ। ਸੋ ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਸਾਹਿਬੇ ਕਮਾਲ ਸਰਬੰਸਦਾਨੀ ਚੋਜੀ ਪ੍ਰੀਤਮ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਕਲਗੀਧਰ ਪਿਤਾ ਜੀ ਵੱਲੋਂ ਦਿੱਤੀ ਦਾਤ ਗੁਰੂ ਫਤਿਹ ਨੂੰ ਪ੍ਰਵਾਨ ਕਰੋ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਨੀਆ ਦੇ ਵਿੱਚ ਅਸੀਂ ਵੱਖ-ਵੱਖ ਧਰਮਾਂ ਦੇ ਗ੍ਰੰਥਾਂ ਬਾਰੇ ਪੜ੍ਹਦੇ ਸੁਣਦੇ ਹਾਂ, ਦੁਨੀਆ ਦੇ ਵਿੱਚ ਅਨੇਕਾਂ ਗੁਰੂ ਪੀਰ ਹੋਏ ਨੇ, ਪੈਗੰਬਰ ਹੋਏ ਨੇ, ਪਰੰਤੂ ਇੱਕੋ ਇੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਜਿਨ੍ਹਾਂ ਦੇ ਅੱਗੇ ਜੁਗੋ ਜੁਗ ਅਟਲ ਲੱਗਦਾ ਹੈ। ਭਾਵੇਂ ਸਰੀਰਕ ਤੌਰ ਤੇ ਸਾਡੇ ਗੁਰੂ ਸਾਹਿਬਾਨ ਵੀ ਹੋਏ ਨੇ, ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੱਕ ਉਹਨਾਂ ਦੇ ਅੱਗੇ ਗੁਰੂ ਸ਼ਬਦ ਲੱਗਿਆ। ਕਿਸੇ ਵੀ ਗੁਰੂ ਦੇ ਅੱਗੇ, ਕਿਸੇ ਵੀ ਪੈਗੰਬਰ ਦੇ ਅੱਗੇ, ਕਿਸੇ ਵੀ ਧਾਰਮਿਕ ਗ੍ਰੰਥ ਦੇ ਅੱਗੇ ਜੁਗੋ ਜੁਗ ਅਟਲ ਨਹੀਂ ਲੱਗਿਆ। ਜੇਕਰ ਲੱਗਿਆ ਤਾਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੱਗੇ ਲੱਗਿਆ। ਕਿਉਂਕਿ ਅਕਾਲ ਪੁਰਖ ਵਾਹਿਗੁਰੂ ਦੇ ਜਦੋਂ ਆਪਣੇ ਆਪ ਦੇ ਵਿੱਚ ਸਾਜਨਾ ਹੋਈ ਨਾ, ਉਦੋਂ ਕਿਸੇ ਵਸਤੂ ਦੀ ਲੋੜ ਨਹੀਂ ਪਈ, ਕਿਸੇ ਪਦਾਰਥ ਦੀ, ਕਿਸੇ ਦੀ ਵੀ ਲੋੜ ਨਹੀਂ ਸੀ। ਤੁਸੀਂ ਬਚਨ ਪੜ੍ਹਦੇ ਹੋ, ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ। ਪਰੰਤੂ ਉਹ ਤੋਂ ਬਾਅਦ ਜੇ ਲੋੜ ਪਈ ਹੈ ਤਾਂ ਸ਼ਬਦ ਦੀ ਲੋੜ ਪਈ ਹੈ। ਸ਼ਬਦ ਦੀ ਆਵਾਜ਼, ਕਿਉਂਕਿ ਜਦੋਂ ਅਸੀਂ ਸਾਡਾ ਜਿਹੜਾ ਜੋੜ ਹੈ, ਸਾਡਾ ਜਿਹੜਾ ਸੰਬੰਧ ਹੈ, ਸਾਡਾ ਜਿਹੜਾ ਰਿਸ਼ਤਾ ਗਾ, ਉਹ ਸ਼ਬਦ ਦੇ ਨਾਲ ਅਕਾਲ ਪੁਰਖ ਵਾਹਿਗੁਰੂ ਨੇ ਜੋੜਿਆ। ਮੈਂ ਸੌਖਾ ਕਰ ਦੇਵਾਂ, ਮਨੁੱਖ ਘਰ ਤੋਂ ਬਾਹਰ ਨਿਕਲਦਾ ਹੈ ਤੇ ਉਦੋਂ ਵੀ ਸ਼ਬਦਾਂ ਦੇ ਨਾਲ ਉਹਦਾ ਰਿਸ਼ਤਾ ਗਾ। ਕੁਝ ਬੋਲ ਕੇ ਜਾਂਦਾ, ਦੱਸ ਕੇ ਜਾਂਦਾ, ਲੈ ਕੇ ਆਉਂਦਾ ਵੀ ਮੈਂ ਬਾਜ਼ਾਰ ਦੇ ਵਿੱਚ ਚੱਲਿਆ, ਸਬਜ਼ੀ ਲੈ ਕੇ ਆਵਾਂਗਾ, ਸ਼ਬਦ ਹੈ। ਰਿਸ਼ਤੇਦਾਰੀ ਦੇ ਵਿੱਚ ਚੱਲਿਆ, ਉਹ ਕਹਿੰਦਾ ਮੈਂ ਨਾਨਕੇ ਚੱਲਿਆ, ਸ਼ਬਦ ਹੈ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਕਹਿੰਦੇ ਜਦੋਂ ਸ੍ਰਿਸ਼ਟੀ ਦੀ ਸਾਜਨਾ ਹੋਈ ਉਦੋਂ ਸ਼ਬਦ ਦੀ ਲੋੜ ਪਈ, ਹੁਕਮ ਦੀ ਲੋੜ ਪਈ। ਜਿਹਨੂੰ ਅਸੀਂ ਪੜ੍ਹਦੇ ਹਾਂ, ਹੁਕਮੀ ਹੋਵਨ ਆਕਾਰ, ਹੁਕਮ ਨਾ ਕਿਹਾ ਜਾਏ। ਤੇ ਜਦੋਂ ਮਹਾਰਾਜ ਜੀ ਨੇ ਕਿਰਪਾ ਕੀਤੀ, ਅਕਾਲ ਪੁਰਖ ਵਾਹਿਗੁਰੂ ਨੇ ਫਿਰ ਇੱਕ ਬੋਲ, ਇੱਕ ਸ਼ਬਦ ਦੇ ਰਾਹੀਂ ਕੀਤਾ ਪਸਾਓ ਏਕੋ ਕਵਾਓ। ਬਸ ਕਵਾਓ ਦਾ ਅਰਥ ਕੀ ਹੈ? ਸ਼ਬਦ, ਬੋਲੀ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਚਨ ਵੀ ਅਸੀਂ ਪੜ੍ਹਦੇ ਹਾਂ ਕਿ ਸ਼ਬਦ ਗੁਰੂ ਸੁਰਤ ਤਿਨ ਚੇਲਾ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਤੋਂ ਪਹਿਲਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਲੈ ਕੇ ਗੁਰੂ ਰਾਮਦਾਸ ਮਹਾਰਾਜ ਜੀ ਤੱਕ ਜਿਹੜੀਆਂ ਬਾਣੀ ਸੀ, ਜਿਹਨੂੰ ਪੋਥੀ ਦਾ ਦਰਜਾ ਦਿੱਤਾ ਗਿਆ ਸੀ, ਤੇ ਗੁਰੂ ਨਾਨਕ ਦੇਵ ਮਹਾਰਾਜ ਨੇ ਜਦੋਂ ਉਦਾਸੀਆਂ ਕੀਤੀਆਂ, ਯਾਤਰਾਵਾਂ ਕੀਤੀਆਂ, ਵੱਖ-ਵੱਖ ਨਗਰਾਂ ਦੇ ਵਿੱਚ ਗਏ, ਇਲਾਕਿਆਂ ਦੇ ਵਿੱਚ ਗਏ, ਤੇ ਉੱਥੋਂ ਜਿਹੜਾ ਹੈ ਭਗਤ ਸਾਹਿਬਾਨਾਂ ਦੀ, ਭੱਟ ਸਾਹਿਬਾਨਾਂ ਦੀ ਬਾਣੀਆਂ ਨੂੰ ਜਿਹੜਾ ਹੈ ਉਹ ਇਕੱਤਰ ਕਰਕੇ ਲੈ ਕੇ ਆਏ, ਇਕੱਠਾ ਕੀਤਾ। ਪਿਰਥੀ ਚੰਦ ਦਾ ਪੁੱਤਰ ਮਿਹਰਬਾਨ ਜਿਹੜਾ ਨਾ, ਉਹ ਗੁਰੂ ਘਰ ਦੇ ਨਾਲ ਈਰਖਾ ਕਰਦਾ ਸੀ, ਤੇ ਪਰੰਤੂ ਉਹਨੇ ਇੱਕ ਮੋਹਰ ਜਿਹੜੀ ਗੁਰੂ ਨਾਨਕ ਦੇਵ ਮਹਾਰਾਜ ਦੇ ਨਾਮ ਦੀ ਵਰਤਣ ਸ਼ੁਰੂ ਕਰ ਦਿੱਤੀ। ਅਸੀਂ ਜਦੋਂ ਪੜ੍ਹਦੇ ਹੋ, ਤੁਸੀਂ ਸਾਰੇ ਸਤਿਕਾਰਯੋਗ ਗ੍ਰੰਥੀ ਸਾਹਿਬਾਨ ਬੈਠੇ ਹੋ, ਬਾਣੀ ਪੜ੍ਹਨ ਵਾਲੇ ਗੁਰੂ ਪਿਆਰੇ ਬੈਠੇ ਹੋ, ਜਦੋਂ ਵੀ ਤੁਸੀਂ ਗੁਰੂ ਸਾਹਿਬ ਦੀ ਬਾਣੀ ਪੜ੍ਹੋਗੇ ਅਖੀਰ ਦੇ ਵਿੱਚ ਨਾਨਕ ਨਾਮ ਪਦ ਆਵੇਗਾ। ਗੁਰੂ ਨਾਨਕ ਦੇਵ ਮਹਾਰਾਜ ਦੀ ਬਾਣੀ ਹੈ, ਗੁਰੂ ਅੰਗਦ ਦੇਵ ਮਹਾਰਾਜ ਦੀ ਬਾਣੀ ਹੈ, ਗੁਰੂ ਅਮਰਦਾਸ ਮਹਾਰਾਜ ਦੀ ਬਾਣੀ ਹੈ, ਛੇ ਗੁਰੂ ਸਾਹਿਬਾਨਾਂ ਦੀ ਬਾਣੀ ਦਰਜ ਹੈ। ਭਾਵੇਂ ਕਿਸੇ ਗੁਰੂ ਦੀ ਉਚਾਰਨ ਕੀਤੀ ਬਾਣੀ ਹੈ, ਭਾਵੇਂ ਗੁਰੂ ਅੰਗਦ ਦੇਵ ਮਹਾਰਾਜ ਦੀ ਬਾਣੀ ਹੈ, ਅਖੀਰ ਤੇ ਨਾਨਕ ਨਾਮ ਹੀ ਹੈ। ਗੁਰੂ ਅਮਰਦਾਸ ਮਹਾਰਾਜ ਦੀ ਬਾਣੀ, ਉੱਥੇ ਵੀ ਨਾਨਕ ਨਾਮ ਮੋਹਰ ਆਈ ਹੈ। ਤੇ ਗੁਰੂ ਤੇਗ ਬਹਾਦਰ ਮਹਾਰਾਜ ਦੀ ਬਾਣੀ ਹੈ, ਉੱਥੇ ਵੀ ਨਾਨਕ ਨਾਮ ਮੋਹਰ ਆਈ ਹੈ, ਗੁਰੂ ਤੇਗ ਬਹਾਦਰ ਮਹਾਰਾਜ ਦਾ ਨਾਂ ਨਹੀਂ ਹੈ, ਕਿਉਂਕਿ ਜੋਤ ਇੱਕ ਹੈ। ਇਹੀ ਮੋਹਰ, ਇਹੀ ਜਿਹੜੀ ਨਾਨਕ ਪਦ ਹੈ, ਉਹ ਮਿਹਰਬਾਨ ਨੇ ਵਰਤਣਾ ਸ਼ੁਰੂ ਕਰ ਦਿੱਤਾ। ਉਹਨੇ ਆਪਣੀ ਰਚਨਾ ਬਣਾਈ, ਉੱਥੇ ਉਹਨੇ ਨਾਨਕ ਨਾਮ ਮੋਹਰ ਲਾ ਦਿੱਤੀ। ਤੇ ਗੁਰਸਿੱਖਾਂ ਨੇ ਗੁਰੂ ਅਰਜਨ ਦੇਵ ਮਹਾਰਾਜ ਨੂੰ ਬੇਨਤੀ ਕੀਤੀ, ਸਤਿਗੁਰੂ ਜੀ ਵੀ ਸਾਨੂੰ ਕਿਵੇਂ ਪਤਾ ਲੱਗੇ ਵੀ ਜਿਹੜੀ ਕੱਚੀ ਬਾਣੀ ਕਿਹੜੀ ਹੈ ਤੇ ਸੱਚੀ ਬਾਣੀ ਕਿਹੜੀ ਹੈ। ਜਿਹਨੂੰ ਅਸੀਂ ਗੁਰੂ ਅਮਰਦਾਸ ਮਹਾਰਾਜ ਦੇ ਬਚਨ ਪੜ੍ਹਦੇ ਹਾਂ ਵੀ ਸਤਿਗੁਰੂ ਬਿਨਾਂ ਹੋਰ ਕੱਚੀ ਹੈ ਬਾਣੀ। ਉਦੋਂ ਫਿਰ ਭਾਈ ਗੁਰਦਾਸ ਜੀ ਨੂੰ ਜਿਹੜਾ ਹੈ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਬੁਲਾਉਣਾ ਕੀਤਾ ਤੇ ਕਿਹਾ ਕਿ ਸਿੱਖਾਂ ਦੇ ਵਿੱਚ ਜੋ ਹੈ ਇਹ ਦੁਬਿਧਾ ਪੈ ਗਈ ਵੀ ਅਸੀਂ ਗੁਰੂ ਸਾਹਿਬਾਨ ਦੀ ਬਾਣੀ ਕਿਹੜੀ ਹੈ, ਕੱਚੀ ਬਾਣੀ ਕਿਹੜੀ ਹੈ। ਤੇ ਭਾਈ ਗੁਰਦਾਸ ਜੀ ਨੂੰ ਫਿਰ ਗੁਰਦੁਆਰਾ ਰਾਮਸਰ ਸਾਹਿਬ, ਆਪ ਜੀ ਜਦੋਂ ਵੀ ਸ੍ਰੀ ਦਰਬਾਰ ਸਾਹਿਬ ਦਰਸ਼ਨ ਦਿਦਾਰੇ ਨੂੰ ਜਾਂਦੇ ਹੋ, ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਉਹਨਾਂ ਦੇ ਅਸਥਾਨ ਦੇ ਨਾਲ ਹੀ ਪਾਵਨ ਸਥਾਨ ਹੈ ਜਿੱਥੇ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਛਪਾਈ ਵੀ ਹੁੰਦੀ ਹੈ। ਬੇਰੀਆਂ ਦਾ ਝੁੰਡ ਸੀ, ਸੋਹਣਾ ਸਰੋਵਰ ਸੀ, ਤੇ ਗੁਰੂ ਸਾਹਿਬਾਨ ਜੀ ਨੇ ਉੱਥੇ ਜਿਹੜਾ ਹੈ ਪ੍ਰਬੰਧ ਕਰਕੇ ਭਾਈ ਗੁਰਦਾਸ ਜੀ ਪਾਸੋਂ ਜਿਹੜਾ ਬਾਣੀ ਲਿਖਾਉਣੀ ਸ਼ੁਰੂ ਕੀਤੀ। ਇੱਕ ਮੈਂ ਹੋਰ ਬੇਨਤੀ ਕਰ ਦੇਵਾਂ, ਕੱਲ੍ਹ ਵੀ ਕਿਸੇ ਨੇ ਫੋਨ ਕੀਤਾ, ਕਹਿੰਦੇ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸੰਪੂਰਨਤਾ ਦਿਵਸ ਬਾਅਦ ਵਿੱਚ ਆ ਰਿਹਾ ਤੇ ਪ੍ਰਕਾਸ਼ ਦਿਹਾੜਾ ਪਹਿਲਾਂ ਕਿਉਂ ਆ ਗਿਆ? ਇਹ ਪ੍ਰਕਾਸ਼ ਦਿਹਾੜਾ ਉਹ ਹੈ ਜਿਹੜਾ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਬੀੜ ਸੰਪਾਦਨ ਕਰਾਈ ਸੰਪੂਰਨੀ। ਤੁਹਾਡੇ ਗਿਆਨ ਦੇ ਲਈ ਮੈਂ ਬੇਨਤੀ ਕਰ ਰਿਹਾ, ਕਿਉਂਕਿ ਸਾਡੇ ਮਨਾਂ ਦੇ ਵਿੱਚ ਦੁਬਿਧਾ ਕਈਆਂ ਨੇ ਨਹੀਂ ਪਤਾ ਹੁੰਦਾ। ਕੱਲ੍ਹ ਵੀ ਕਹਿ ਰਹੇ ਸੀ ਵੀ ਜਿਹੜਾ ਸੰਪੂਰਨਤਾ ਦਿਵਸ ਹੈ ਭਾਈ ਸਾਹਿਬ ਜੀ ਤੁਸੀਂ ਦਮਦਮਾ ਸਾਹਿਬ ਉਨੱਤੀ ਅਗਸਤ ਨੂੰ ਮਨਾ ਰਹੇ ਹੋ, ਪ੍ਰਕਾਸ਼ ਦਿਹਾੜਾ ਪਹਿਲਾਂ ਕਿਵੇਂ ਆ ਗਿਆ?
ਇਹ ਉਹ ਆਦਿ ਬੀੜ ਦਾ ਪਹਿਲਾ ਪ੍ਰਕਾਸ਼ ਦਿਹਾੜਾ ਹੈ ਜਿਹੜਾ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਗੁਰਦੁਆਰਾ ਰਾਮਸਰ ਸਾਹਿਬ ਦੇ ਕਿਨਾਰੇ, ਸਰੋਵਰ ਦੇ ਕਿਨਾਰੇ ਬੇੜੀਆਂ ਦੀ ਝੁੰਡ ਸੋਹਣੇ ਉੱਥੇ ਪ੍ਰਬੰਧ ਕਰਕੇ ਭਾਈ ਗੁਰਦਾਸ ਜੀ ਪਾਸੋਂ ਸੰਪੂਰਨ ਕਰਵਾਇਆ ਸੀ, ਜਿਹਦੇ ਵਿੱਚ ਭਗਤ ਸਾਹਿਬਾਨਾਂ ਦੀ ਬਾਣੀ ਹੈ, ਪਹਿਲੇ ਗੁਰੂ ਤੋਂ ਲੈ ਕੇ ਪੰਜਵੇਂ ਗੁਰੂ ਤੱਕ ਬਾਣੀ ਹੈ। ਛੇਵੇਂ ਗੁਰੂ ਜਿਹੜਾ ਹੈਗਾ ਗੁਰੂ ਤੇਗ ਬਹਾਦਰ ਮਹਾਰਾਜ ਦੀ ਬਾਣੀ ਨਹੀਂ, ਛੇ ਗੁਰੂ ਸਾਹਿਬਾਨ ਦੀ ਬਾਣੀ ਦਰਜ ਹੈ ਜਿਹੜੀ ਅਸੀਂ ਅੱਜ ਪਾਵਨ ਬੀੜੀ ਦੇ ਦਰਸ਼ਨ ਕਰਦੇ ਹਾਂ। ਗੁਰੂ ਅਰਜਨ ਦੇਵ ਮਹਾਰਾਜ ਜੀ ਤੱਕ ਉਸ ਸਮੇਂ ਬਾਣੀ ਸੀ, ਤੀਹ ਰਾਗ ਸੀ, ਨੌ ਸੌ ਚੁਹੱਤਰ ਅੰਗ ਇਤਿਹਾਸਕਾਰਾਂ ਲਿਖੇ ਹੈ। ਜਦੋਂ ਅਸੀਂ ਡਬਲ ਕਰਾਂਗੇ ਉਦੋਂ ਜਿਹੜਾ ਹੈ ਪੁਰਾਤਨ ਸਰੂਪਾਂ ਦੇ ਕਦੇ ਦਰਸ਼ਨ ਕਰਿਓ, ਉਹਨਾਂ ਦੇ ਵਿੱਚ ਤੁਹਾਨੂੰ ਇੱਕ ਪਾਸੇ ਅੰਗ ਦੇ ਨੰਬਰ ਲਿਖੇ ਮਿਲਣਗੇ, ਦੋਵੇਂ ਪਾਸੇ ਨਹੀਂ ਲਿਖੇ ਹੋਣਗੇ, ਇੱਕ ਸਾਈਡ ਤੇ ਲਿਖੇ ਮਿਲਦੇ ਆ। ਉਹਦੇ ਵਿੱਚ ਤੀਹ ਰਾਗ ਸੀ ਤੇ ਜਿਹਦੇ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਤੱਕ ਬਾਣੀ ਸੀ, ਭੱਟ ਸਾਹਿਬਾਨਾਂ ਦੀ ਬਾਣੀ ਸੀ ਤੇ ਗੁਰਸਿੱਖਾਂ ਦੀ ਸੱਤਾ ਬਲਵੰਤ ਤੇ ਬਾਬਾ ਸੁੰਦਰ ਜੀ ਦੀ ਬਾਣੀ ਦਰਜ ਸੀ। ਉਹ ਬੀੜ ਨੂੰ ਜਦੋਂ ਸੰਪਾਦਨ ਕਰਾਇਆ, ਸੰਪਾਦਨ ਕਰਾ ਕੇ ਫਿਰ ਜਿਹੜਾ ਮਾਨ ਸਤਿਕਾਰ ਹੈ ਨਾ, ਉਹ ਕਿਹਦੇ ਹਿੱਸੇ ਆਇਆ, ਸਾਨੂੰ ਇਹ ਵੀ ਅੱਜ ਵਿਚਾਰਨ ਦੀ ਲੋੜ ਹੈ। ਇੱਥੇ ਮੈਂ ਇੱਕ ਹੋਰ ਬੇਨਤੀ ਕਰ ਦਵਾਂ, ਇਹ ਨਹੀਂ ਵੀ ਰਾਗੀ ਗ੍ਰੰਥੀ ਸਭਾ ਨੇ ਪ੍ਰੋਗਰਾਮ ਰੱਖਿਆ ਮੈਂ ਤਾਂ ਬੇਨਤੀ ਕਰਦਾ। ਮੈਂ ਇਤਿਹਾਸ ਦੇ ਵਿੱਚੋਂ ਤੁਹਾਨੂੰ ਇਹ ਸਾਖੀ ਸਾਂਝੀ ਕਰਾਂਗਾ, ਜਿਹੜਾ ਬੀੜ ਨੂੰ ਪ੍ਰਕਾਸ਼ ਕਰਨ ਦੇ ਲਈ ਮਾਣ ਮਿਲਿਆ, ਜਿਹੜਾ ਸਿੰਘਾਸਨ ਤੇ ਬੈਠਣ ਦੇ ਲਈ ਮਾਣ ਮਿਲਿਆ ਨਾ, ਉਹ ਸਨ ਭਾਈ ਬਾਬਾ ਬੁੱਢਾ ਸਾਹਿਬ ਜੀ, ਬ੍ਰਹਮ ਗਿਆਨੀ ਬਾਬਾ ਬੁੱਢਾ ਜੀ। ਗੁਰੂ ਅਰਜਨ ਦੇਵ ਮਹਾਰਾਜ ਜੀ ਆਪ ਵੀ ਪ੍ਰਕਾਸ਼ ਕਰ ਸਕਦੇ ਸੀ, ਪਰੰਤੂ ਮਾਣ ਦਿੱਤਾ ਗੁਰਸਿੱਖ ਨੂੰ, ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਦੇ ਸੀਸ ਤੇ ਰੱਖ ਕੇ ਤੇ ਆਪ ਚੌਰ ਸਾਹਿਬ ਦੀ ਸੇਵਾ ਕਰਕੇ ਪਹਿਲਾ ਪ੍ਰਕਾਸ਼ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਕਰਵਾਇਆ, ਜਿਹਦਾ ਅਸੀਂ ਹੁਕਮਨਾਮਾ ਪੜ੍ਹਦੇ ਹਾਂ। ਸੋਹੀ ਮਹੱਲਾ ਪੰਜਵਾਂ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਧਰਤ ਸੁਹਾਵੀ ਤਾਲ ਸੁਹਾਵਾ ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਦੂਸਰੀ ਬੇਨਤੀ ਮੈਂ ਕਰਾਂਗਾ, ਕਿਉਂਕਿ ਸਮਾਂ ਥੋੜਾ ਗਾ, ਸਾਨੂੰ ਗੁਰਬਾਣੀ ਦਾ ਅਦਬ ਸਤਿਕਾਰ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਵੀ ਸਿਖਾਇਆ ਤੇ ਗੁਰੂ ਹਰਗੋਬਿੰਦ ਮਹਾਰਾਜ ਦਾ ਇਤਿਹਾਸ ਪੜ੍ਹਦਿਆਂ ਸਾਨੂੰ ਉੱਥੋਂ ਵੀ ਸਿੱਖਿਆ ਮਿਲਦੀ ਹੈ। ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੀੜ ਸੰਪਾਦਨ ਹੋਈ ਤੇ ਸ਼ਾਮਾਂ ਨੂੰ ਸੇਵਾ ਦੀ ਜਿਹੜੀ ਗੱਲ ਚੱਲੀ ਵੀ ਸੁੱਖ ਆਸਨ ਤੇ ਕੀਤਾ ਜਾਣਾ ਹੈ, ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਉਦੋਂ ਆਪਣੇ ਸਰੀਰ ਨੂੰ ਅਹਿਮੀਅਤ ਨਹੀਂ ਦਿੱਤੀ, ਸਰੀਰ ਰੂਪੀ ਗੁਰੂ ਨੂੰ ਅਹਿਮੀਅਤ ਨਹੀਂ ਦਿੱਤੀ ਸੀ। ਹਾਲਾਂਕਿ ਸਰੀਰ ਰੂਪੀ ਗੁਰੂ ਰੂਪ ਸ਼ਾਮਲ ਨੇ, ਪਰੰਤੂ ਉਦੋਂ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਆਪਣਾ ਆਸਣ ਥੱਲੇ ਲਾਇਆ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਜਿਹੜਾ ਸੀਗਾ ਸੁੱਖ ਆਸਣ ਉਹ ਬੈੱਡ ਤੇ ਪਲੰਘ ਤੇ ਕੀਤਾ। ਅੱਜ ਤੁਸੀਂ ਜਦੋਂ ਜਾਓਗੇ ਨਾ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦਰਸ਼ਨ ਦਿਦਾਰਿਆਂ ਦੇ ਲਈ, ਜਿਹਨੂੰ ਅਸੀਂ ਕੋਠਾ ਸਾਹਿਬ ਵੀ ਕਹਿੰਦੇ ਹਾਂ, ਅਕਾਲ ਤਖਤ ਸਾਹਿਬ ਤੋਂ ਜਦੋਂ ਸਰੂਪ ਚੱਲਦਾ, ਮਹਾਰਾਜ ਦਾ ਪਾਲਕੀ ਸਾਹਿਬ ਚੱਲਦੀ ਹੈ ਨਾ, ਉੱਥੇ ਤਾਂ ਕਦੇ ਧਿਆਨ ਦੇ ਨਾਲ ਦਰਸ਼ਨ ਕਰਕੇ ਆਇਓ। ਉੱਥੇ ਜਦੋਂ ਸਰੂਪ ਮਹਾਰਾਜ ਦੇ ਪਲੰਘ ਤੇ ਬਿਰਾਜਮਾਨ ਨੇ, ਨੀਚੇ ਚਿੱਟੀ ਚਾਦਰ ਅੱਜ ਵੀ ਵਿਛਾਈ ਜਾਂਦੀ ਹੈ। ਉਹ ਇਸ ਗੱਲ ਦੀ ਗਵਾਹੀ ਭਰਦੀ ਹੈ ਵੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੰਪਾਦਨਾ ਹੋਈ ਤੇ ਗੁਰੂ ਸਾਹਿਬ ਨੂੰ ਸ਼ਬਦ ਗੁਰੂ ਨੂੰ ਉੱਪਰ ਰੱਖਿਆ, ਸਰੀਰ ਨੂੰ ਅਹਿਮੀਅਤ ਨਹੀਂ ਦਿੱਤੀ। ਮੈਨੂੰ ਖਿਮਾ ਕਰਨਾ, ਅਸੀਂ ਸਰੀਰ ਨੂੰ ਅੱਜ ਸਰੀਰ ਨੂੰ ਅਹਿਮੀਅਤ ਦੇ ਰਹੇ ਹਾਂ, ਗੁਰੂ ਨੂੰ ਨਹੀਂ। ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਜਿਹੜਾ ਹੈ ਸੁਖਾਸਨ ਕੀਤਾ, ਸੇਵਾ ਕੀਤੀ ਗੁਰੂ ਸਾਹਿਬ ਦੀ ਜਦੋਂ ਕੀਤੀ, ਉਦੋਂ ਪਲੰਘ ਤੇ ਬਿਰਾਜਮਾਨ ਕੀਤਾ ਤੇ ਆਪ ਫਰਸ਼ ਤੇ ਆਰਾਮ ਕੀਤਾ ਸੀ। ਦੂਸਰੀ ਉਦਾਹਰਨ ਗੁਰੂ ਹਰਗੋਬਿੰਦ ਮਹਾਰਾਜ ਜੀ ਦੇ ਕੋਲ ਭਾਈ ਗੋਪਾਲਾ ਜੀ ਸੇਵਾ ਕਰਦੇ ਨੇ। ਮੈਂ ਬਾਣੀ ਬੇਨਤੀ ਤਾਂ ਕਰ ਰਿਹਾ ਕਿਉਂਕਿ ਅੱਜ ਸਾਡੇ ਮਨਾਂ ਦੇ ਵਿੱਚੋਂ, ਸਾਡੇ ਸਮਾਜ ਦੇ ਵਿੱਚੋਂ ਗ੍ਰੰਥੀ ਸਾਹਿਬਾਨਾਂ ਦਾ ਸਤਿਕਾਰ ਘਟਦਾ ਜਾ ਰਿਹਾ। ਦੂਸਰਾ ਗੁਰੂ ਸਾਹਿਬ ਦਾ ਵੀ ਜਿਹੜਾ ਸਤਿਕਾਰ ਹੈ ਉਹ ਘਟਦਾ ਜਾ। ਕਿਉਂ? ਕਿਉਂਕਿ ਸਾਨੂੰ ਇਤਿਹਾਸ ਬਾਰੇ ਪਤਾ ਹੋਣ ਦੇ ਬਾਵਜੂਦ ਵੀ ਅਸੀਂ ਨਾ ਫਿਰ ਵੀ ਉਹ ਕੰਮ ਕਰਦਾ ਜਿਹੜੇ ਗੁਰੂ ਜਿਹੜੀ ਗੱਲ ਦੀ ਗਵਾਹੀ ਵੀ ਨਹੀਂ ਭਰਦੇ, ਗੁਰੂ ਇਜਾਜ਼ਤ ਨਹੀਂ ਦਿੰਦੇ। ਭਾਈ ਗੋਪਾਲਾ ਜੀ ਗੁਰੂ ਹਰਗੋਬਿੰਦ ਮਹਾਰਾਜ ਜੀ ਕੋਲ ਰਹਿੰਦੇ ਨੇ ਤੇ ਭਾਈ ਗੋਪਾਲਾ ਜੀ ਨੂੰ ਜਦੋਂ ਸ਼ਬਦ ਪੜ੍ਹਨ ਲਈ ਲਿਆ ਕੇ ਨੇ, ਜਪਜੀ ਸਾਹਿਬ ਦਾ ਪਾਠ ਇਤਿਹਾਸਕਾਰ ਲਿਖਦੇ ਨੇ, ਇੱਥੋਂ ਤੱਕ ਕਿ ਭਾਈ ਗੋਪਾਲਾ ਜੀ ਜੋ ਜਪਜੀ ਸਾਹਿਬ ਦਾ ਪਾਠ ਉਚਾਰਨ ਕਰਨ ਲੱਗੇ ਤੇ ਕਰਦਿਆਂ ਕਰਦਿਆਂ ਜਦੋਂ ਮਨ ਦੇ ਵਿੱਚ ਫੁਰਨਾ ਆ ਗਿਆ ਵੀ ਗੁਰੂ ਸਾਹਿਬ ਨੇ ਜੇਕਰ ਮੈਥੋਂ ਇਹ ਪੁੱਛਿਆ ਵੀ ਤੁਹਾਨੂੰ ਗੋਪਾਲਾ ਜੀ ਕੀ ਚਾਹੀਦਾ, ਤੇ ਮੈਂ ਕਹਾਂਗਾ ਮੈਨੂੰ ਸੋੜ ਜਿਹੜੇ ਤੁਹਾਡੇ ਤਬੇਲੇ ਦੇ ਵਿੱਚ ਘੋੜੇ ਨੇ ਉਹ ਦੇ ਦਿਓ, ਤੇ ਗੁਰੂ ਸਾਹਿਬ ਘੋੜਿਆਂ ਦੀ ਥਾਂ ਤੇ ਜਿਹੜਾ ਹੈ ਆਪਣੀ ਜਗ੍ਹਾ ਤੇ ਜਿਹੜਾ ਉਹਨਾਂ ਨੂੰ ਬਿਰਾਜਮਾਨ ਕਰਨਾ ਚਾਹੁੰਦੇ ਸੀ। ਬਾਣੀ ਦਾ ਸਤਿਕਾਰ। ਦੂਸਰਾ ਗੁਰੂ ਸਾਹਿਬ ਜੀ ਆਪਣੇ ਆਸਣਾਂ ਤੇ ਬੈਠੇ ਨੇ ਤੇ ਸੰਗਤ ਸ਼ਬਦ ਪੜ੍ਹਦੀ ਆ ਰਹੀ ਹੈ, ਬਾਣੀ ਪੜ੍ਹਦੀ ਆ ਰਹੀ ਹੈ। ਤੇ ਗੁਰੂ ਸਾਹਿਬ ਨੂੰ ਜਦੋਂ ਪਤਾ ਲੱਗਿਆ ਨਾ ਵੀ ਸੰਗਤ ਥੱਲੇ ਬਾਣੀ ਪੜ੍ਹਦੀ ਆ ਰਹੀ ਹੈ, ਤੇ ਆਪਣੇ ਆਸਣਾਂ ਤੋਂ ਜਿਹੜਾ ਹੈ ਉੱਠੇ ਕਾਹਲੀ ਦੇ ਨਾਲ ਤੇ ਪੈਰ ਦਾ ਅੰਗੂਠਾ ਗੋਡਾ ਨਾ ਜਿਹੜਾ ਮੰਜੇ ਦੇ ਪਾਵੇ ਨਾਲ ਵੱਜਣ ਕਰਕੇ ਜਿਹੜਾ ਹੈ ਚੋਟ ਲੱਗੀ, ਪੈਰ ਦੇ ਵਿੱਚ ਖੂਨ ਰਿਸਣਾ ਸ਼ੁਰੂ ਹੋ ਗਿਆ। ਤੇ ਸਤਿਗੁਰਾਂ ਨੇ, ਸਿੱਖਾਂ ਨੇ ਗੁਰੂ ਹਰਗੋਬਿੰਦ ਮਹਾਰਾਜ ਨੂੰ ਬੇਨਤੀ ਕੀਤੀ, ਸਤਿਗੁਰੂ ਜੀ ਵੀ ਤੁਸੀਂ ਪਲੰਘ ਤੇ ਬੈਠੇ ਰਹਿਣਾ ਸੀ। ਕਹਿਣ ਲੱਗੇ ਨਹੀਂ। ਕਹਿੰਦੇ ਤੁਹਾਡੀ ਰੂਪਾ ਬਾਣੀ? ਕਹਿੰਦੇ ਨਹੀਂ, ਗੁਰਬਾਣੀ ਦਾ ਜਿਹੜਾ ਰੁਤਬਾ ਗਾ, ਦਰਜਾ ਗਾ, ਉਹ ਸਰੀਰ ਨਾਲੋਂ ਸ਼ਬਦ ਉੱਪਰ ਹੈ। ਤੇ ਗੁਰੂ ਸਾਹਿਬ ਜੀ ਨੇ ਉਦੋਂ ਪਲੰਘ ਤੇ ਉੱਠ ਕੇ ਜਿਹੜਾ ਅਦਬ ਸਤਿਕਾਰ ਕੀਤਾ ਸੀ ਬਾਣੀ ਦਾ। ਦੂਸਰੀ ਮੈਂ ਜਿਹੜੀ ਬੇਨਤੀ ਕਰਾਂਗਾ, ਵੀ ਪਹਿਲਾ ਪ੍ਰਕਾਸ਼ ਦਿਹਾੜਾ ਅਸੀਂ ਮਨਾ ਰਹੇ ਹਾਂ, ਜਿਹੜਾ ਸੰਪੂਰਨਤਾ ਦਿਵਸ ਹੁਣ ਤੁਹਾਡੇ ਮਨਾਂ ਦੇ ਵਿੱਚ, ਕਿਉਂਕਿ ਇਹ ਤੋਂ ਕਈਆਂ ਦੇ ਮਨਾਂ ਦੇ ਵਿੱਚ ਇਹ ਸਵਾਲ ਹੁੰਦਾ ਵੀ ਸੰਪਾਦਨਾ ਜਿਹੜੀ ਕਰਾਈ, ਉਹਨੂੰ ਅਸੀਂ ਕਹਿੰਦੇ ਆ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਹੜਾ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ, ਮੈਂ ਪਹਿਲਾਂ ਬੇਨਤੀ ਕੀਤੀ ਹੈ, ਪੰਜ ਗੁਰੂ ਸਾਹਿਬਾਨਾਂ ਦੀ ਬਾਣੀ ਦਰਜ ਸੀ, ਤੀਹ ਰਾਗ ਸੀ। ਜਿਹੜੀ ਬੀੜ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਅੱਜ ਹਰੇਕ ਗੁਰੂ ਘਰ ਦੇ ਵਿੱਚ ਪ੍ਰਕਾਸ਼ ਹੈ, ਉਹ ਬੀੜ ਉਹ ਆ ਜਿਹੜੀ ਤਖਤ ਸ੍ਰੀ ਦਮਦਮਾ ਸਾਹਿਬ ਦੀ ਪਾਵਨ ਧਰਤੀ ਤੇ ਕਲਗੀਧਰ ਪਿਤਾ ਜੀ ਨੇ ਸੰਪੂਰਨ ਕਰਵਾਈ। ਸਤਵੰਜਾ ਸ਼ਲੋਕ ਤੇ ਗੁਰੂ ਸਾਹਿਬ ਗੁਰੂ ਤੇਗ ਬਹਾਦਰ ਮਹਾਰਾਜ ਸਾਰੇ ਸ਼ਬਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਦਰ ਦਰਜ ਕਰਕੇ ਭਾਈ ਮਨੀ ਸਿੰਘ ਜੀ ਸਹਾਇਕ ਲਿਖਾਰੀ ਬਾਬਾ ਦੀਪ ਸਿੰਘ ਜੀ ਨੂੰ ਲਗਾ ਕੇ ਸਤਾਰਾਂ ਸੌ ਤਰੇਹਠ ਸੰਮਤ ਤੇ ਸਤਾਰਾਂ ਸੌ ਛੇ ਈਸਵੀ ਨੂੰ ਤਖਤ ਸ੍ਰੀ ਦਮਦਮਾ ਸਾਹਿਬ ਦੀ ਪਾਵਨ ਧਰਤੀ ਤੇ ਕਲਗੀਧਰ ਪਿਤਾ ਜੀ ਨੇ ਜਿਹੜਾ ਹੈ ਇਹ ਬੀੜ ਸੰਪੂਰਨ ਕਰਵਾਈ, ਜਿਹਨੂੰ ਅਸੀਂ ਦਮਦਮੀ ਬੀੜ ਵੀ ਕਹਿੰਦੇ ਆ। ਕਦੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੁਸੀਂ ਜਿਨ੍ਹਾਂ ਨੇ ਦਰਸ਼ਨ ਕੀਤੇ ਨੇ, ਮੁਬਾਰਕ ਨੇ, ਜ਼ਰੂਰ ਦਰਸ਼ਨ ਕਰਿਓ। ਪਹਿਲੇ ਅੰਗ ਤੇ ਸਾਨੂੰ ਲਿਖਿਆ ਮਿਲੇਗਾ ਦਮਦਮੀ ਬੀੜ ਦਾ ਉਤਾਰਾ ਜਾਂ ਦਮਦਮੀ ਬੀੜ। ਉਹ ਤੋਂ ਇਹ ਸਿੱਧ ਹੁੰਦਾ, ਪਤਾ ਲੱਗਦਾ ਵੀ ਇਹ ਪਾਵਨ ਬੀੜ ਉਹ ਹੈ ਜਿਹੜੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਤਖਤ ਸ੍ਰੀ ਦਮਦਮਾ ਸਾਹਿਬ ਧਰਤੀ ਤੇ ਸੰਪੂਰਨ ਕਰਵਾਈ। ਤੇ ਕਲਗੀਧਰ ਪਿਤਾ ਜੀ ਨੇ ਫਿਰ ਉਸ ਪਾਵਨ ਬੀੜ ਦੀ ਜਦੋਂ ਸੰਪਾਦਨਾ ਹੋਈ, ਸੰਪੂਰਨਤਾ ਹੋਈ, ਤੇ ਏਕਮ ਬਦੀ ਤੋਂ ਲੈ ਕੇ ਏਕਮ ਤੀਜ ਬਦੀ ਤੱਕ ਜਿਹੜਾ ਤਿੰਨ ਰੋਜ਼ਾ ਸਮਾਗਮ ਵੀ ਕੀਤਾ। ਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਸਾਡੇ ਤੇ ਅਪਾਰ ਕਿਰਪਾ ਕੀਤੀ ਹੈ। ਤਿੰਨ ਦਿਹਾੜੇ ਅਸੀਂ ਆਮ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਮਨਾਉਂਦੇ ਆ। ਇੱਕ ਪਹਿਲਾ ਪ੍ਰਕਾਸ਼ ਦਿਹਾੜਾ, ਦੂਸਰਾ ਸੰਪੂਰਨਤਾ ਦਿਹਾੜਾ, ਤੀਸਰਾ ਗੁਰਤਾ ਗੱਦੀ ਦਿਵਸ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਨਾ ਸ਼ਹੀਦੀ ਦਿਹਾੜਾ ਆਵੇਗਾ, ਨਾ ਜੋਤੀ ਜੋਤ ਦਿਹਾੜਾ ਆਵੇਗਾ, ਕਿਉਂਕਿ ਜੁਗੋ ਜੁਗ ਅਟਲ ਹੈ। ਤੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜੋ ਸਾਨੂੰ ਅਖੀਰ ਤੇ ਬੇਨਤੀ ਕਰਕੇ ਗਏ ਨਾ, ਮੈਂ ਹਰ ਥਾਂ ਬੇਨਤੀ ਕਰਦਾ ਹੁੰਨਾ ਵੀ ਇੱਕ ਤਾਂ ਹੁੰਦੀ ਹੈ ਬੇਨਤੀ, ਇੱਕ ਹੁੰਦਾ ਹੁਕਮ। ਤੇ ਕਲਗੀਧਰ ਪਿਤਾ ਜੀ ਸਾਨੂੰ ਅਖੀਰਲੇ ਸਮੇਂ ਨਾ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲਾ ਕੇ ਗਏ ਨੇ, ਉਦੋਂ ਅੰਤਲੇ ਸਮੇਂ ਸਾਨੂੰ ਬੇਨਤੀ ਨੇ ਗੁਰੂ ਗੁਰਬਾਣੀ ਦੇ ਵਿੱਚ ਅਸੀਂ ਪੜ੍ਹਦੇ ਹਾਂ, ਸੁਣ ਯਾਰ ਹਮਾਰੇ ਸੱਜਣ ਇੱਕ ਕਰੋ ਬੇਨੰਤੀ ਆ, ਤੇ ਅਖੀਰਲੇ ਸਮੇਂ ਹੁਕਮ ਕਰਕੇ ਗਏ ਨੇ। ਉਹ ਹੁਕਮ ਕੀ ਕਰਕੇ ਗਏ ਨੇ? ਵੀ ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਵੀ ਅੱਜ ਤੋਂ ਬਾਅਦ ਜਿਹੜਾ ਤੁਹਾਡਾ ਗੁਰੂ ਹੈ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਹੈ। ਤੇ ਗੁਰਬਾਣੀ ਇਸ ਗੱਲ ਦੀ ਗਵਾਹੀ ਭਰਦੀ ਹੈ ਵੀ ਜਿਹੜਾ ਹੁਕਮ ਨਹੀਂ ਮੰਨਦਾ ਉਹ ਗੁਰੂ ਦੇ ਦਰ ਤੇ ਪ੍ਰਵਾਨ ਨਹੀਂ ਹੋ ਸਕਦਾ, ਤੇ ਜਿਹੜਾ ਹੁਕਮ ਮੰਨਦਾ ਉਹ ਦਰਗਾਹ ਦੇ ਵਿੱਚ ਵੀ ਪ੍ਰਵਾਨ ਹੋ ਜਾਂਦਾ ਹੈ। ਅਸੀਂ ਪੜ੍ਹਦੇ ਹਾਂ ਆਸਾ ਦੀ ਵਾਰ ਦੇ ਵਿੱਚ, ਹੁਕਮ ਮੰਨਿਆ ਹੋਵੇ ਪ੍ਰਵਾਨ ਤਾਂ ਖਸਮੈ ਕਾ ਮਹਿਲ ਪਾਇਸੀ। ਸੋ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਅੱਜ ਜਿੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਵਿਖੇ ਕੇਂਦਰੀ ਸਥਾਨ ਤੇ ਸਮੁੱਚੇ ਖਾਲਸਾ ਪੰਥ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਦਿਹਾੜਾ ਹਰ ਸਾਲ ਦੀ ਤਰ੍ਹਾਂ ਇਸ ਵਾਰੀ ਵੀ ਵੱਡੀ ਪੱਧਰ ਤੇ ਮਨਾਇਆ ਜਾਂਦਾ ਹੈ। ਉੱਥੇ ਆਲ ਇੰਡੀਆ ਗ੍ਰੰਥੀ ਰਾਗੀ ਪ੍ਰਚਾਰਕ ਸਿੰਘ ਸਭਾ ਵੱਲੋਂ ਜਿਹੜਾ ਹਰ ਸਾਲ ਇਹ ਉਪਰਾਲਾ ਕੀਤਾ ਜਾਂਦਾ ਹੈ, ਤਕਰੀਬਨ ਤੀਸਰਾ ਮਹਾਨ ਗੁਰਮਤਿ ਸਮਾਗਮ ਹੈ ਇਹ, ਤੇ ਭਾਈ ਜਗਮੇਲ ਸਿੰਘ ਜੀ ਛਾਜਲਾ ਉਹਨਾਂ ਦੇ ਸਮੂਹ ਸਾਥੀਆਂ ਵੱਲੋਂ ਇਹ ਉਪਰਾਲਾ ਕੀਤਾ ਜਾਂਦਾ ਹੈ। ਮੈਂ ਬੇਨਤੀ ਕਰਾਂਗਾ, ਦੇਖੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਦੇ ਵਿੱਚ ਬੈਠਣ ਵਾਲਾ ਬਾਬਾ ਬੁੱਢਾ ਜੀ ਦੀ ਪਦਵੀ ਤੇ ਬਹਿੰਦਾ ਹੈ, ਕਿਉਂਕਿ ਅੱਜ ਅਸੀਂ ਦੇਖਦੇ ਹਾਂ ਨਾ, ਤੁਸੀਂ ਇੱਕ ਗੱਲ ਚੇਤੇ ਰੱਖੋ, ਮੈਂ ਕੱਲ੍ਹ ਨਾ ਕਿਸੇ ਮਹਾਂਪੁਰਖ ਦੀ ਜਿਹੜਾ ਹੈ ਕਥਾ ਸੁਣ ਰਿਹਾ ਸੀ, ਦੇਖ ਰਿਹਾ ਸੀ, ਮੈਨੂੰ ਵਧੀਆ ਲੱਗੀ, ਮੈਂ ਉਹ ਤੁਹਾਨੂੰ ਸਾਂਝੀ ਕਰਕੇ ਖਿਮਾ ਮੰਗ ਲੈਣੀ ਹੈ। ਉਹ ਕਹਿਣ ਲੱਗਾ, ਬਾਣੀ ਪੜ੍ਹਨ ਵਾਲੇ ਦਾ ਕਦੇ ਨਿਰਾਦਰ ਨਾ ਕਰਿਓ, ਜੋ ਗ੍ਰੰਥੀ ਸਿੰਘ ਹੈ ਖਾਸ ਕਰਕੇ, ਜੇ ਤੁਸੀਂ ਸਤਿਕਾਰ ਨਾ ਦੇ ਸਕਦੇ ਨਿਰਾਦਰ ਵੀ ਨਾ ਕਰਿਓ। ਉਹਨਾਂ ਨੇ ਜੋ ਬਚਨ ਕਹਿੰਦੇ, ਕਹਿਣ ਲੱਗੇ ਵੀ ਉਹ ਕਿੱਡਾ ਵੱਡੇ ਭਾਗਾਂ ਵਾਲਾ ਗਾ, ਸਭ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦਰਸ਼ਨ ਗ੍ਰੰਥੀ ਸਿੰਘ ਕਰਦਾ ਤਾਬੇ 'ਚ ਬੈਠ ਕੇ। ਫਿਰ ਜਿਹੜਾ ਬਚਨ ਕੀਤਾ ਸੀ ਨਾ ਗੁਰੂ ਅਰਜਨ ਦੇਵ ਮਹਾਰਾਜ ਨੇ ਵੀ ਬੁੱਢਾ ਸਾਹਿਬ ਖੋਲੋ ਗ੍ਰੰਥ, ਲੇਹੁ ਆਵਾਜ਼ ਸੁਣੈ ਸਭ ਪੰਥ, ਬੁੱਢਾ ਸਾਹਿਬ ਅਦਬ ਸਦ ਸਭ ਖੋਲਾ, ਲੈ ਬੁੱਢਾ ਮੁਖ ਤੇ ਬੋਲਾ, ਸੂਹੀ ਮਹੱਲਾ ਪੰਜਵਾਂ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਮੈਂ ਬੇਨਤੀ ਤਾਂ ਕਰ ਰਿਹਾ ਕਿਉਂਕਿ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਗੁਰਸਿੱਖਾਂ ਨੂੰ ਮਾਣ ਦਿੱਤਾ ਹੈ। ਜਦੋਂ ਅਰਦਾਸ ਕਰਾਉਣ ਦੀ ਗੱਲ ਆਈ ਸੀ ਤੇ ਮਾਤਾ ਗੰਗਾ ਜੀ ਨੂੰ ਉਦੋਂ ਵੀ ਬਾਬਾ ਬੁੱਢਾ ਜੀ ਕੋਲ ਹੀ ਭੇਜਿਆ ਸੀ, ਗ੍ਰੰਥੀ ਸਿੰਘ ਕੋਲ ਹੀ ਭੇਜਿਆ ਸੀ, ਸਤਿਕਾਰਯੋਗ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ। ਇਸ ਲਈ ਸਾਡਾ ਵੀ ਅੱਜ ਫਰਜ਼ ਬਣਦਾ ਹੈ, ਕਿਉਂਕਿ ਸਮੇਂ ਦੀ ਨਜ਼ਾਕਤ ਨੂੰ ਦੇਖ ਕੇ ਮੈਂ ਇਹ ਨਹੀਂ ਵੀ ਅਸੀਂ ਮੇਰੇ ਜਿਹੜਾ ਹੈ ਇਹ ਨਾਲ ਮੇਰੇ ਮਿੱਤਰ ਦੋਸਤ ਨੇ, ਕਿਉਂਕਿ ਅੱਜ ਨਾ ਤੁਸੀਂ ਧਾਰਮਿਕ ਵਿਦਿਆਲਿਆਂ ਦੇ ਵਿੱਚ, ਟਕਸਾਲ ਦੇ ਵਿੱਚ ਜਾ ਕੇ ਜਾਂ ਜਿਹੜੇ ਗੁਰਮਤਿ ਦੇ ਵਿਦਿਆਲਿਆਂ ਨੇ ਕਦੇ ਜਾ ਕੇ ਪਤਾ ਕਰਿਓ, ਸਾਡੇ ਬੱਚੇ ਰਾਗੀ ਗ੍ਰੰਥੀ ਬਣਨ ਨੂੰ ਤਿਆਰ ਨਹੀਂ। ਉਹਦਾ ਕਾਰਨ ਕੀ ਹੈ? ਕਿਉਂਕਿ ਜਿਹੋ ਜਿਹਾ ਸਮਾਜ ਦੇ ਵਿੱਚ ਅੱਜ ਮਾਹੌਲ ਹੈ, ਗ੍ਰੰਥੀਆਂ ਦਾ ਸਤਿਕਾਰ ਹੈ, ਰਾਗੀਆਂ ਦਾ ਸਤਿਕਾਰ ਹੈ, ਉਸ ਮਾਹੌਲ ਨੂੰ ਦੇਖ ਕੇ ਕੋਈ ਰਾਗੀ ਗ੍ਰੰਥੀ ਬਣਨ ਨੂੰ ਤਿਆਰ ਨਹੀਂ। ਕੋਈ ਸਮਾਂ ਸੀ ਜਦੋਂ ਰਾਗੀ ਗ੍ਰੰਥੀ ਬਣਨ ਦੇ ਲਈ ਸਿਫਾਰਸ਼ਾਂ ਚੱਲਦੀਆਂ ਸੀ ਦਾਖਲੇ ਲੈਣ ਦੇ ਲਈ। ਅੱਜ ਸਕੂਲਾਂ ਵਾਲੇ, ਕਾਲਜਾਂ ਵਾਲੇ ਆਪ ਕਹਿੰਦੇ ਨੇ ਵੀ ਸਾਡੇ ਕੋਲ ਬੱਚੇ ਲੈ ਕੇ ਆਵੋ। ਇਸ ਲਈ ਹੱਥ ਜੋੜ ਬੇਨਤੀ ਕਰਾਂਗਾ ਵੀ ਜੇ ਨਹੀਂ ਤੁਸੀਂ ਸਤਿਕਾਰ ਕਰ ਸਕਦੇ, ਨਿਰਾਦਰ ਨਾ ਕਰਿਆ ਕਰੋ, ਸਤਿਕਾਰ ਕਰਿਆ ਕਰੋ ਬਾਣੀ ਪੜ੍ਹਨ ਵਾਲਾ। ਤੇ ਇੱਥੋਂ ਤੱਕ ਗੁਰਬਾਣੀ ਕਹਿੰਦੀ ਹੈ ਵੀ ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੇ। ਜਿਹੜਾ ਮੁਖ ਤੋਂ ਬੋਲੇਗਾ ਨਾ ਬਾਣੀ ਪੜ੍ਹ ਕੇ, ਤੇ ਉਹਦਾ ਇੱਥੇ ਵੀ ਤੇ ਉੱਥੇ ਵੀ ਸੱਚਾ ਹੋ ਜਾਣਾ। ਉਹਦਾ ਉਹ ਤੋਂ ਅਸੀਸਾਂ ਪ੍ਰਾਪਤ ਕਰਿਆ ਕਰੋ, ਉਹ ਤੋਂ ਦੁਰ ਅਸੀਸਾਂ ਨਾ ਪ੍ਰਾਪਤ ਕਰਿਆ ਕਰੋ, ਬਣਦਾ ਸਤਿਕਾਰ ਦਿਆ ਕਰੋ। ਸਤਿਗੁਰੂ ਜੀ ਦਇਆ ਕਰਨ ਸਾਡੇ ਕਹਿਣ ਵਾਲਿਆਂ ਤੇ ਸੁਣਨ ਵਾਲਿਆਂ ਤੇ, ਜੋ ਗੁਰੂ ਦੀ ਗੱਲ ਹੈ ਉਹ ਅਸੀਂ ਪੱਲੇ ਬੰਨੀਏ। ਸੋ ਵਿਚਾਰਾਂ ਕਰਦੇ ਇੱਕ ਨਹੀਂ ਬੇਅੰਤ ਭੁੱਲਾਂ ਹੋ ਜਾਂਦੀਆਂ ਨੇ, ਹੋਈਆਂ ਭੁੱਲਾਂ ਦੀ ਖਿਮਾ ਕਰਨੀ ਦਾਸ, ਕਿਉਂਕਿ ਭਾਈ ਸਾਹਿਬ ਜੀ ਨੇ ਵੀ ਜ਼ਿਕਰ ਕੀਤਾ ਅੱਜ ਸਮਾਗਮ ਤਖਤ ਸਾਹਿਬ ਵਿਖੇ ਵੀ ਸੀਗਾ, ਉਸ ਕਰਕੇ ਥੋੜਾ ਜਿਹੜਾ ਹੈ ਲੇਟ ਪਹੁੰਚਿਆ, ਉਹਦੀ ਵੀ ਖਿਮਾ ਮੰਗਦਾ ਹੈ।